ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਪੂਨੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਇਸ ਪਿੰਡ ਨੂੰ। ਤੇ ਬਾਈ ਭਿੰਦੇ ਦੇ ਕੋਲ ਆਏ ਆ, ਬਾਈ ਭਿੰਦੇ ਦੇ ਬਿਲਕੁਲ ਜਿਹੜੀ ਘਰੇ ਵਿਜ਼ਿਟ ਅੱਜ ਆਪਣੀ। ਤੇ ਖਾਸ ਤੌਰ ਤੇ ਦੋਸਤੋ ਵੀਰ ਦਾ ਜਿਹੜਾ ਵਹਿੜਾਂ ਦਾ ਕੰਮ ਆ, ਸੇਲ ਪਰਚੇਜ ਦਾ ਕੰਮ ਆ, ਤੇ ਵਹਿੜਾਂ ਤੁਹਾਨੂੰ ਜਿਹੜੀਆਂ ਦੋਸਤੋ ਚੰਗੀਆਂ ਸੋਹਣੀਆਂ ਵਹਿੜਾਂ ਮਿਲਦੀਆਂ ਨੇ ਤੇ ਰੇਟ ਭਾਅ ਜਿਹੜਾ ਹੁੰਦਾ ਬਿਲਕੁਲ ਵਾਜਬ ਹੁੰਦਾ, ਠੀਕ ਹੈ ਜੀ, ਹੋਰ ਥਾਂ ਟਿਕਾਣਿਆਂ ਨਾਲੋਂ। ਤੇ ਪਸ਼ੂ ਜਿਹੜਾ ਦੋਸਤੋ ਤੁਹਾਨੂੰ ਉਹੀ ਮਿਲਦਾ ਜਿੰਨਾ ਦੱਸਿਆ ਜਾਂਦਾ ਤਕਰੀਬਨ, ਉਹ ਵੀ ਵੀਰਾਂ ਦੇ ਜਿਹੜੇ ਸਵਾਲ ਉਹਨਾਂ ਦੇ ਅਨਸਰ ਆਉਂਦੇ ਆ ਵੀ ਚੰਗਾ ਐਨੀਮਲ ਨਿਕਲਦਾ, ਠੀਕ ਆ ਜੀ। ਪਿੰਡ ਜਿਹੜਾ ਹੈਗਾ ਦੋਸਤੋ ਬਿਲਕੁਲ ਘਰਿਆਲੇ ਤੋਂ ਅਗਲੀ ਸਾਈਡ ਜੇਕਰ ਆਪਾਂ ਦੇਖੀਏ ਤੇ ਬਿਲਕੁਲ ਪੂਨੀਆਂ ਪਿੰਡ ਆ। ਇਸ ਤੋਂ ਅੱਗੇ ਜਿਹੜਾ ਦੋਸਤੋ ਵਲਟੋਹਾ ਰਹਿ ਜਾਂਦਾ ਹੈਗਾ, ਠੀਕ ਆ। ਤੇ ਬਿਲਕੁਲ ਪੱਟੀ ਤੋਂ ਵੀ ਜੇ ਆਪਾਂ ਜਾ ਕੇ ਪੱਟੀ ਮੋੜ ਤੋਂ ਆਉਣੇ ਤਾਂ ਦੋਸਤੋ ਖੇਮਕਰਨ ਰੋਡ ਦੇ ਉੱਪਰ ਇਹ ਪਿੰਡ ਆ ਜਿਹੜਾ ਪੂਨੀਆਂ ਹੈਗਾ। ਤੇ ਵੀਰ ਭਿੰਦੇ ਦੇ ਨਾਲ ਮਿਲਾਵਾਂਗੇ, ਪੂਰੀ ਇਨਫੋਰਮੇਸ਼ਨ ਲੈ ਕੇ ਆਪਾਂ ਉਹਨਾਂ ਤੋਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ, ਠੀਕ ਆ ਜੀ। ਵੀਡੀਓ ਜਿਹੜੀ ਹੈਗੀ ਅੱਜ ਦੋਸਤੋ ਆਪਾਂ Seventh February ਨੂੰ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਤਕਰੀਬਨ ਬਾਰਾਂ ਤੋਂ ਸਾਢੇ ਬਾਰਾਂ ਕੁ ਵਜੇ ਦਾ ਜਿਹੜਾ ਸਮਾਂ ਹੈਗਾ ਨੀਅਰ ਅਬਾਊਟ। ਤੇ ਵਹਿੜਾਂ ਤੁਹਾਨੂੰ ਅੱਜ ਜਿਹੜੇ ਹੈਗੇ ਨਗ ਤਕਰੀਬਨ ਚਾਰ ਪਸ਼ੂ ਆਪਾਂ ਦਿਖਾਉਣੇ ਆ, ਚਾਰ ਐਨੀਮਲ ਦਿਖਾਉਣੇ ਆ। ਤੇ ਜਿਨ੍ਹਾਂ ਦੇ ਵਿੱਚੋਂ ਦੋਸਤੋ ਤਕਰੀਬਨ ਕਿੰਨੀਆਂ ਸੂਈਆਂ ਸਵਾਈਆਂ ਨੇ, ਕਿੰਨੀਆਂ ਬਿਲਕੁਲ ਤਿਆਰ ਨੇ, ਉਹ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਆਪਾਂ ਵਧੇਰੇ ਇਨਫੋਰਮੇਸ਼ਨ ਲਵਾਂਗੇ। ਚੱਲਦੇ ਹਾਂ ਜ਼ਿਆਦਾ ਜਾਣਕਾਰੀ ਦੇ ਲਈ ਬਾਈ ਭਿੰਦੇ ਨਾਲ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਆਪ ਸਰ ਜੋ ਮੇਰੇ ਭੈਣ ਭਰਾ ਚੈਨਲ ਵੇਖਦੇ ਆ, ਸਾਰੇ ਵੀਰ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਹੋਰ ਵੀਰ ਠੀਕ ਠਾਕ ਜੀ?
ਐ ਚੜ੍ਹਦੀ ਕਲਾ, ਕਿਰਪਾ ਸਤਿਗੁਰ ਦੀ ਜੀ।
ਹੋਰ ਵੀਰੇ ਫਿਰ ਸਾਰੇ ਪਾਸੇ ਫਿਰ ਕਰਾਤੀ ਭਿੰਦਾ ਭਿੰਦਾ ਹਨਾ?
ਹਾਂਜੀ, ਬੜੀ ਮਾਲਕ ਦੀ ਕਿਰਪਾ ਜੀ।
ਅੱਛਾ ਜੀ,
ਬੜੀ ਦੂਰ ਦੂਰ ਤੋਂ ਫੋਨ ਆਇਆ, ਜਿੰਨੇ ਵੀ ਭੈਣ ਭਰਾਵਾਂ ਨੇ ਵੈਸੇ ਹੀ ਫੋਨ ਕਰਕੇ ਕਿਹਾ ਹੈ ਵੀ ਤੇਰਾ ਸੇਲ ਜਿਹੜਾ ਕੰਮ ਆ ਬਹੁਤ ਵਧੀਆ ਜੀ, ਸੇਲ ਦਾ ਰੇਟ ਬਹੁਤ ਜਾਇਜ਼ ਆ ਜੀ।
ਠੀਕ ਆ, ਹਾਂਜੀ,
ਤੁਸੀਂ ਵੀਡੀਓ ਪਾ ਕੇ ਮੇਰੇ ਹਿਸਾਬ ਨਾਲ ਆਪਣੇ ਪਿੰਡ ਵੀ ਨਹੀਂ ਜੇ ਪਹੁੰਚਦੇ।
ਅੱਛਾ ਜੀ, ਸੇਲ ਹੋ ਜਾਂਦੇ ਆ।
ਹਾਂਜੀ, ਸੇਲ ਹੋ ਜਾਂਦੇ ਆ ਜੀ।
ਵਾਹ ਜੀ ਵਾਹ
ਬਹੁਤ ਭੈਣ ਭਰਾ ਆਂਦੇ ਆ ਵੀ ਤੁਸੀਂ ਪਹਿਲਾਂ ਸੇਲ ਕਰਕੇ ਜ਼ਿਆਦਾ ਵੀਡੀਓ ਪਾਉਂਦੇ ਜੇ, ਪਰ ਇਦਾਂ ਨਹੀਂ, ਜੇ ਇਹ ਜਿਹੜੀਆਂ ਵਹਿੜਾਂ ਇਹਨਾਂ 'ਚ ਕੋਈ ਵੀ ਸੇਲ ਨਹੀਂ ਹੋਈ, ਇਹ ਤੁਹਾਡੀ ਵੀਡੀਓ ਤੋਂ ਬਾਅਦ 'ਚ ਹੀ ਸੇਲ ਹੋਣੀ ਆ।
ਜੀ। ਹੂੰ, ਬਿਲਕੁਲ।
ਇੱਕ ਭਰਾ ਨੇ ਮੈਨੂੰ ਕਿਹਾ ਵੀ ਵੀਡੀਓ ਸੇਲ ਹੋ ਗਈ ਸੀ ਜਾਂ ਵੀ ਤੁਸੀਂ ਸੇਲ ਡੰਗਰ ਪਹਿਲਾਂ ਹੋ ਜਾਂਦੇ ਆ ਮਗਰੋਂ ਵੀਡੀਓ ਪਾ ਦਿੰਦੇ, ਪਰ ਇਹੋ ਜਿਹਾ ਕੰਮ ਨਹੀਂ ਵੀਰ ਜੀ ਆਪਾਂ ਕਰਦੇ।
ਹੂੰ, ਅੱਛਾ ਜੀ, ਹਾਂਜੀ, ਬਿਲਕੁਲ।
ਹਾਂਜੀ।
ਆ ਸੋ ਦੋਸਤੋ ਬਿਲਕੁਲ ਹੁਣ ਮੌਕੇ ਤੇ ਬਿਲਕੁਲ ਸਾਰੀਆਂ ਵਿਕਾਊ ਨੇ, ਠੀਕ ਹੈ ਜੀ। ਕੋਈ ਵੀ ਕਿਸੇ ਵੈੜ ਦਾ ਸੌਦਾ ਕਰ ਸਕਦਾ, ਠੀਕ ਹੈ ਜੀ। ਬਾਕੀ ਵਪਾਰ ਦੀ ਲਾਈਨ ਆ, ਲੋਕਲ ਵੀ ਜਿਹੜੇ ਕੋਈ ਭੈਣ ਭਰਾ ਹੈਗੇ ਆ, ਕੋਈ ਵੀਰ ਹੈਗੇ ਆ ਲੋਕਲ, ਉਹ ਵੀ ਅੱਡੇ ਤੇ ਆਉਂਦੇ ਰਹਿੰਦੇ ਆ, ਠੀਕ ਹੈ ਜੀ। ਕੋਈ ਸਮੇਂ ਸਮੇਂ ਨਾਲ, ਕਿਉਂਕਿ ਕੁਝ ਜਿਹੜੀਆਂ ਚੀਜ਼ਾਂ ਵੀਡੀਓ ਦੇ ਦੌਰਾਨ ਵਿਕ ਜਾਂਦੀਆਂ, ਕੁਝ ਜਿਹੜੀਆਂ ਲੋਕਲ ਵੀਰ ਲੈ ਜਾਂਦੇ ਆ, ਠੀਕ ਹੈ ਜੀ।
ਬਾਕੀ ਇਹ ਵੀਰ ਜੀ ਦੇਖੋ ਵੀ ਰੋਪੜ ਤੋਂ ਦੋ ਗਾਵਾਂ ਅੱਗੇ ਲੈ ਗਏ ਆ, ਕੋਈ ਆਪਣੀ ਜਾਣ ਪਛਾਣ ਨਹੀਂ ਰੋਪੜ ਜੀ, ਤੇ ਹੁਣ ਵੀ ਉਹਨਾਂ ਦਾ ਫੋਨ ਆਉਣ ਡਿਆ ਹੈ ਵੀ ਦੋ ਗਾਵਾਂ ਲੱਦ ਕੇ ਗਏ ਰੋਪੜ ਜੀ।
ਹਾਂਜੀ, ਬਿਲਕੁਲ ਜੀ। ਹਾਂਜੀ, ਰੋਪੜ।
ਹਾਂ, ਤੁਹਾਡੇ ਚੈਨਲ ਦੇ ਮਾਲਕ ਦੀ ਕਿਰਪਾ ਹੈ ਵੀ ਬਹੁਤ ਵਧੀਆ ਕੰਮ ਚੱਲਿਆ ਜੀ।
ਹੂੰ, ਚਲੋ ਸ਼ੁਕਰ ਹੈ ਮਾਲਕ ਦਾ ਜੀ।
ਹਾਂਜੀ
ਤੇ ਅੱਜ ਫਿਰ ਬਾਈ ਭਿੰਦੇ ਚਾਰ ਵਹਿੜਾਂ ਨੇ ਆਪਣੇ ਕੋਲ, ਤੇ ਕਿੰਨੀਆਂ ਸੂਈਆਂ ਨੇ ਤੇ ਕਿੰਨੀਆਂ ਬਿਲਕੁਲ ਤਿਆਰ ਬਾਈ ਅੱਜ?
ਹਾਂਜੀ, ਚਾਰ ਬਣਾਏ ਆਪਾਂ ਜੀ। ਇਹ ਵੀਰ ਜੀ ਇੱਕ ਹੀ ਸੂਈ ਆ।
ਓਕੇ,
ਹਾਂਜੀ, ਬਾਕੀ ਤਿੰਨੇ ਵੜਾ ਗੱਭਣਾ ਬਹੁਤ ਚੰਗੀਆਂ, ਦੂਜੇ ਦੂਜੇ ਸੂਏ ਆ ਚਾਰੇ।
ਠੀਕ ਆ, ਠੀਕ ਆ ਜੀ।
ਹਾਂਜੀ
ਤੇ ਕਰੀਏ ਵੀਰ ਜੀ ਸਟਾਰਟ, ਪਹਿਲੇ ਨੰਬਰ ਤੋਂ ਆ ਜਾਈਏ ਆਪਾਂ।
ਹਾਂਜੀ।
ਬਿਲਕੁਲ ਆ ਜਿਹੜੀ ਬਲੈਕ ਵਹਿੜ ਦੇਖ ਰਹੇ ਹਾਂ, ਤੇ ਕਿੰਨਵਾਂ ਸੂਆ ਵੀਰ ਜੀ ਸੂਣਾ ਤੇ ਦਿਨ ਹਜੇ ਕਿੰਨੇ ਕੁ ਲੈ ਕੇ ਜਾਣ ਦੀ ਸੰਭਾਵਨਾ ਹੈਗੀ ਆ?
ਇਹ ਵੀਰ ਜੀ ਦੂਸਰਾ ਸੂਆ ਸੂਣਾ, ਦਿਨ ਵੇਖੋ ਅੱਠ ਤੋਂ ਦਸ ਦਿਨ ਲੈ ਜੂਗੀ।
ਹਾਂਜੀ, ਅੱਠ ਤੋਂ ਦਸ ਦਿਨ ਜੀ।
ਹਾਂ, ਦੂਸਰਾ ਸੂਆ ਜੀ। ਬਾਕੀ ਥਣ ਥੁਣ ਦੀ ਥਣਵਾ ਨਹੀਂ ਬਹੁਤ ਸਾਫ਼ ਹੈ ਜੀ ਗਾੜ।
ਹੂੰ, ਸੂਆ ਜਿਹੜਾ ਦੋਸਤੋ ਦੂਜਾ ਸੂਣਾ ਵਹਿੜ ਨੇ, ਤੇ ਥਣ ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ ਜੀ।
ਹਾਂਜੀ
ਤੇ ਅੱਠ ਤੋਂ ਦਸ ਕੁ ਦਿਨ ਦਾ ਵੀਰਾਂ ਦਾ ਵੀ ਸਮਾਂ ਲੈ ਜਾਊ, ਠੀਕ ਹੈ ਜੀ। ਮੋਟਾ ਗੁੱਲ ਥਾਣਾ, ਤਕਰੀਬਨ ਥਣ ਦੀ ਸ਼ੇਪ ਚੰਗੀ ਆ, ਠੀਕ ਆ। ਆ ਕਰੋ ਚੈੱਕ, ਉਲਟ ਬਹਿਣੀ ਵਾਲੇ ਪਾਸਿਓਂ ਮੈਂ ਤੁਹਾਨੂੰ ਦਿਖਾ ਰਿਹਾ, ਠੀਕ ਆ ਜੀ। ਜਿਹੜੇ ਪਾਸਿਓਂ ਮਰਜ਼ੀ ਦੇਖ ਲਓ, ਥਣ ਦਾ ਸਾਈਜ਼ ਚੰਗਾ ਹੈਗਾ। ਬਾਕੀ ਆਰਡਰ ਜਿਹੜਾ ਹੈਗਾ ਦੋਸਤੋ, ਤਕਰੀਬਨ ਹਜੇ ਜੇਕਰ ਆਪਾਂ ਦਿਨਾਂ ਨੂੰ ਦੇਖੀਏ ਤੇ ਅੱਠ ਦਸ ਦਿਨ ਨਾਰਮਲੀ ਪਏ ਆ, ਤੇ ਦਿਨ ਦੇ ਹਿਸਾਬ ਦੇ ਨਾਲ ਜਿਹੜਾ ਜਿਵੇਂ ਜਿਵੇਂ ਪਸ਼ੂ ਨੇੜੇ ਆਉਂਦਾ ਸੂਣ ਤੇ, ਉਵੇਂ ਉਵੇਂ ਤਿਆਰੀ ਜਿਹੜੀ ਦੋਸਤੋ ਬਕਾਇਦਾ ਆਪਣੀ ਜਿਹੜੀ ਮੁਕੰਮਲ ਕਰੀ ਜਾਂਦਾ। ਤੇ ਸੈਕਿੰਡ ਟਾਈਮਰ ਦੂਜਾ ਸੂਆ ਸੂਣ ਦੇ ਵਿੱਚ ਬਿਲਕੁਲ ਆਉਣ ਵਾਲੇ ਦਿਨਾਂ ਦੇ ਵਿੱਚ ਰੈਡੀ ਆ, ਠੀਕ ਹੈ ਜੀ।
ਇਹ ਉਹਨੇ ਨੂੰ ਕਰ
ਆ ਕਰੋ ਫੇਸ ਮਾੜਾ ਜੀ, ਆਹ ਦੇਖੋ, ਠੀਕ ਆ। ਤੇ ਬਾਈ ਇਹਨੂੰ ਖੋਲ ਕੇ ਦਿਖਾਈਏ।
ਖੋਲ ਜੋ ਆਪਣਾ।
ਆਹ ਫੇਸ ਦੀ ਕੁਆਲਿਟੀ ਵੀਰੋ ਵੇਖ ਲਓ, ਠੀਕ ਆ। ਬਲੈਕ ਵੈੜ ਆ, ਠੀਕ ਆ। ਡੱਬ ਹੈਗੇ ਆ, ਬਟ ਬਾਕੀ ਜਿਹੜੇ ਬਿਲਕੁਲ ਪੇਟ ਦੇ ਥੱਲੜੇ ਸਾਈਡ ਤੇ ਡੱਬ ਵੇਖੋਗੇ ਤੁਸੀਂ, ਤੇ ਮੱਥਾ ਜਿਹੜਾ ਹੈਗਾ ਦੋਸਤੋ ਉਹ ਵੀ ਚੈੱਕ ਕਰੋ, ਠੀਕ ਆ।
ਬਾਕੀ ਜੀ ਬਰੀਡ ਵੀ ਚੰਗੀ ਹੈ, ਦੁੱਧ ਵੀ ਸਤਾਰਾਂ ਅਠਾਰਾਂ ਲੀਟਰ ਚ ਆ ਜਾਊ ਜੀ।
ਹਾਂ ਠੀਕ ਹੈ ਜੀ, ਬਿਲਕੁਲ।
ਹਾਂਜੀ
ਹਾਂਜੀ ਜੋਬਨ ਭਾਈ ਤੋਰੋ ਇਹਨੂੰ। ਆਹ ਬੈਕ ਸਾਈਡ ਤੋਂ ਦੇਖੋ ਜੀ, ਠੀਕ ਆ। ਵਹਿੜਾਂ ਚੰਗੀਆਂ ਆਉਂਦੀਆਂ ਦੋਸਤੋ, ਠੀਕ ਆ ਜੀ। ਤਕਰੀਬਨ ਵੀਰ ਦੇ ਕੋਲੋਂ ਜਿਹੜੇ ਰੇਟ ਭਾਅ ਹੈਗੇ ਆ ਨੋਰਮਲ, ਜੇਕਰ ਆਪਾਂ ਚੀਜ਼ਾਂ ਦੇ ਹਿਸਾਬ ਨਾਲ ਦੇਖੀਏ ਤੇ ਜਿਹੋ ਜਿਹੀ ਚੀਜ਼ ਹੁੰਦੀ ਆ ਉਹੋ ਜਿਹਾ ਮੁੱਲ ਵੀਰ ਜਿਹੜਾ ਡਿਮਾਂਡ ਕਰਦਾ, ਉਹੋ ਜਿਹਾ ਵੀਰ ਜਿਹੜਾ ਮੁੱਲ ਆ ਉਹਦੀ ਲੈਣ ਦੀ ਕੋਸ਼ਿਸ਼ ਹੁੰਦੀ ਵੀ ਓਨਾ ਕੀ ਲਿਆ ਜਾਵੇ ਜਿੰਨੇ ਹਿਸਾਬ ਕਿਤਾਬ ਦੇ ਵਿੱਚ ਚੀਜ਼ ਹੈਗੀ ਆ, ਠੀਕ ਆ। ਬਾਕੀ ਵਹਿੜ ਚੰਗੀ ਆ, ਠੀਕ ਆ ਜੀ। ਆ ਕਰੋ ਚੈੱਕ, ਥਣ ਹਵਾਨਾ ਚੰਗਾ। ਜੇਕਰ ਦੋਸਤੋ ਅੱਠ ਦਿਨ ਦਾ ਹਜੇ ਸਮਾਂ ਵੀਰ ਨੇ ਕਿਹਾ ਹੈ, ਅੱਠ ਦਿਨ ਪੂਰੇ ਲੈ ਕੇ ਜਾਂਦੀ, ਕਿਉਂਕਿ ਇਹ ਢਿੱਲ ਢੁੱਲ ਤੁਹਾਨੂੰ ਨਾਰਮਲੀ ਦਿਸ ਰਹੀ ਹੈ ਵੀਡੀਓ ਦੇ ਵਿੱਚ, ਢਿੱਲ ਢੁੱਲ ਕਾਫੀ ਜ਼ਿਆਦੀ ਆ। ਆਹ ਦੇਖੋ, ਠੀਕ ਆ। ਬਾਕੀ ਸੀਲ ਸਾਊ ਪੂਰੀ ਹੈ ਨਾ।
ਹਾਂਜੀ ਠੀਕ ਸਭ ਪੂਰੀ ਹੈ ਜੀ।
ਹਾਂ, ਤੇ ਇਹਦੀ ਫਿਰ ਵੀਰ ਭਿੰਦੇ ਕਿੰਨੀ ਡਿਮਾਂਡ ਵੀਰੇ, ਮੁੱਲ ਕਿੰਨਾ ਕੀਤਾ ਤੇ ਲੈ ਦੇ ਕਿੱਥੋਂ ਕੁ ਤੱਕ ਵੀ ਛੱਡ ਦੇਣੀ ਆਪਾਂ?
ਇਹ ਵੀਰ ਜੀ ਮੁੱਲ ਨਹੀਂ, ਮੁੱਲ ਆਪਾਂ ਕਾਹਦਾ ਕਰਨਾ ਜੀ, ਫਿਰ ਆਨਲਾਈਨ ਚੜਾਉਣ ਦਾ ਫਾਇਦਾ ਨਹੀਂ ਜੀ ਮੁੱਲ ਕਰਨਾ ਜੀ।
ਹੂੰ
ਹਾਂਜੀ, ਇਹਦਾ ਦੇ ਲੈਣ ਵਾਲਾ ਇਹਦਾ ਕੰਮ ਸੰਤਾਲੀ ਹਜ਼ਾਰ ਦੀ ਵੈਟ ਦੇਣੀ ਹੈ ਜੀ, ਉਹਦੇ ਵਿੱਚੋਂ ਮਾਣ ਤਾਨ ਖੁਸ਼ੀ ਨਾਲ ਕਰਦਾ ਕੋਈ ਭੈਣ ਭਰਾ ਆਊਗਾ ਜੀ।
ਸੰਤਾਲੀ ਦੀ, ਠੀਕ ਆ ਜੀ।
ਠੀਕ ਹੈ ਜੀ।
ਸੰਤਾਲੀ ਹਜ਼ਾਰ ਦਾ ਜਿਹੜਾ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਲਓ, ਸੰਤਾਲੀ ਹਜ਼ਾਰ ਦੀ ਵਹਿੜ ਆ, ਠੀਕ ਆ, ਡਿਮਾਂਡ ਆ, ਠੀਕ ਹੈ। ਤੇ ਸੰਤਾਲੀ ਹਜ਼ਾਰ ਆ, ਥੋੜ੍ਹਾ ਬਹੁਤਾ ਜਿਹੜਾ ਮੌਕੇ ਦਾ ਮਾਣ ਤਾਣ ਆ ਦੋਸਤੋ, ਪਸ਼ੂ ਹਰ ਇੱਕ ਦੇ ਵਿੱਚੋਂ ਜਿੰਨੀ ਗੁੰਜਾਇਸ਼ ਹੁੰਦੀ ਆ ਉਹ ਵੀਰ ਜ਼ਰੂਰ ਕਰਦੇ ਆ, ਜਿੰਨੇ ਵੀ ਆਪਾਂ ਵੀਰ ਵਪਾਰੀ ਆ, ਠੀਕ ਆ ਜੀ। ਤੇ ਬਾਕੀ ਭਿੰਦੇ ਭਾਈ ਅਗਲੀ ਵਹਿੜ ਜਿਹੜੀ ਆ ਇਹ ਲਾਲ ਚ ਆ ਗਈ ਵਹਿੜ ਹੈ ਨਾ, ਇਹ ਸਾਹੀਵਾਲ ਚ ਆ ਗਈ ਬਾਈ, ਸਾਹੀਵਾਲ ਦਾ ਵਿੱਚ ਹੈ ਨਾ।
ਹਾਂਜੀ ਹਾਂਜੀ, ਇਹ ਸਾਹੀਵਾਲ ਚ ਆ ਗਈ ਹੈ ਜੀ। ਬਾਕੀ ਇਹਦੀ ਡਿਮਾਂਡ ਵੀ ਬਹੁਤ ਆ ਜੀ।
ਓਕੇ
ਇੱਕ ਦੋ ਬੰਦਿਆਂ ਨੇ ਮੈਨੂੰ ਵੀਰਾਂ ਨੇ ਫੋਨ ਵੀ ਕੀਤੇ ਆ ਵੀ ਸਾਨੂੰ ਸਾਹੀਵਾਲ ਗਾਂ ਲੈ ਕੇ ਦੇ।
ਜੀ। ਹੂੰ
ਚਲੋ ਮੇਰੇ ਤੋਂ ਵੀਰ ਜੀ ਜਦੋਂ ਤੋਂ ਵੀਡੀਓ ਬਣਾਉਣ ਡਿਆ ਜੇ, ਮੇਰੇ ਤੋਂ ਨੰਬਰ ਨਹੀਂ ਲੋਕਾਂ ਦੇ ਸੇਵ ਹੁੰਦੇ ਜੀ।
ਹਾਂ ਹਾਂ
ਹਾਂਜੀ, ਨੰਬਰ ਫਿਰ ਏਦਾਂ ਭੈਣ ਭਰਾ ਕਰਦਾ, ਜਦੋਂ ਫੋਨ ਕਰਦਾ ਉਹ ਤੋਂ ਬਾਅਦ ਫਿਰ ਦਸ ਫੋਨ ਆ ਜਾਂਦੇ, ਫਿਰ ਚੇਤਾ ਭੁੱਲ ਜਾਂਦੀ ਜੀ। ਇਸ ਗਾਂ ਦੀ ਵੀਰ ਕਿਸੇ ਨੇ ਡਿਮਾਂਡ ਕੀਤੀ ਹੈ ਜੀ।
ਹੂੰ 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 ਹੂੰ
ਹੁਣ ਚਲੋ ਆਪਣੇ ਰਾਹੀਂ ਵੇਖੂਗਾ ਤਾਂ ਪਤਾ ਲੱਗ ਜੂਗਾ। ਪਰ
ਅਸਲ ਦੇ ਵਿੱਚ ਬਾਈ ਇਹ ਗਾਂ ਲੈ ਜਾਓ ਤੇ ਇਹ ਮੱਝ ਲੈ ਜਾਓ, ਇੱਕ ਬਰਾਬਰ ਆ।
ਹਾਂ, ਇਹ ਵੀਰ ਜੀ ਜਿੰਨਾ ਇਹਨੇ ਦੁੱਧ ਨੇ ਮੱਝ ਹੀ ਆ ਜੀ, ਇਹਦੀ ਫੈਟ ਪੰਜ ਆਊਗੀ ਜੀ।
ਹਾਂ ਹਾਂਜੀ ਹਾਂਜੀ ਬਿਲਕੁਲ।
ਬਾਕੀ ਇੱਕ ਦਿਨ ਹੋਰ ਹੀ ਸਿਫਤ ਵਿਖਾਉਣੇ ਆ,
ਹਾਂਜੀ
ਏਦਾਂ ਵੇਖ ਲਓ ਜੀ।
ਲਓ ਜੀ, ਆ ਲਓ, ਠੀਕ ਆ, ਕੋਈ ਵੀ ਬੱਚਾ ਬਹਿ ਜੇ ਹਨਾ, ਕੋਈ ਭੈਣ ਬੜੇ ਆਰਾਮ ਨਾਲ ਚਵਾਈ ਤੁਸੀਂ ਕਰ ਸਕਦੇ ਜੇ।
ਕੋਈ ਸ਼ੱਕ ਨਹੀਂ ਗਾ ਜੀ। ਹਾਂਜੀ ਹਾਂਜੀ, ਕੋਈ ਵੀ ਕੋਈ ਵੀ।
ਜਦੋਂ ਇੱਕ ਭਾਈ ਹੈ ਵੀ ਧੁੰਨ ਵਾਲੀ ਹਨਾ, ਠੀਕ ਆ।
ਹਾਂਜੀ ਹਾਂਜੀ ਜੀ, ਧੁੰਨ ਵਾਲੀ ਹੈ ਜੀ, ਪਿਓਰ ਆ ਜੀ।
ਆਹ ਵੇਖੋ ਪਿਓਰ ਧੁੰਨ ਦੋਸਤੋ, ਘੱਟੋ ਘੱਟ ਵੇਖੋ, ਠੀਕ ਆ ਜੀ, ਅੱਧੀ ਗੇਟ ਦਾ ਬਿਲਕੁਲ ਧੁੰਨ ਆ ਥੱਲੇ। ਤੇ ਬਿਲਕੁਲ ਜਿਹੜੀ ਆ ਸਾਹੀਵਾਲ ਦੇ ਵਿੱਚ ਵੈੜ ਆ ਤੇ ਸੀਲ ਸਾਊ ਪੂਰੀ ਆ, ਇੱਕ ਰੰਗ ਆ, ਕੰਬੀਨੇਸ਼ਨ ਹੈਗਾ ਬਲੈਕ ਦਾ ਵਿੱਚ ਥੋੜਾ ਕੰਟਰਾਸਟ ਜਿਹਾ ਜਿਹੜਾ ਹੈਗਾ ਉਹ ਹੈਗਾ ਬਰਾਊਨ ਤੇ ਬਲੈਕ ਦਾ ਕੰਟਰਾਸਟ ਆ ਵਿੱਚ ਥੋੜਾ ਜਿਹਾ ਹਨਾ। ਤੇ ਵੈੜ ਓਵਰਆਲ ਬਹੁਤ ਵਧੀਆ ਹਜੇ।
ਬਾਕੀ ਵੀਰ ਜੀ ਬਣੂ ਬੜੀ, ਇੰਨੀ ਇਹਦੀ ਗਰੰਟੀ ਆ ਵੀ ਇਹ ਤੁਸੀਂ ਲੇਵਾ ਵੇਖ ਲਓ, ਜੇ ਹਫਤਾ ਖੜਦੀ ਹੈਗਾ।
ਬਿਲਕੁਲ, ਹਾਂਜੀ ਹਾਂਜੀ।
ਬਾਕੀ ਆ ਵਿਖਾ ਦਿਓ ਵੀਰ, ਆਹ ਜਿਹੜੀਆਂ ਚੀਜ਼ਾਂ ਨਾ ਵੇਖੋ, ਅਜੇ ਵੀ ਤੁਹਾਨੂੰ ਤੋੜ ਕੇ ਵਿਖਾਉਣੇ, ਲੇਵਾ ਅਜੇ ਵੀ ਬਹੁਤ ਆ, ਪਰ ਇਹ ਆ ਵੀ ਜੇ ਤੁਰੂਗੀ ਵੈੜ ਅੱਠ ਦਿਨ ਵੈੜ ਨਹੀਂ ਸੁਣੀ ਅਜੇ।
ਹੂੰ ਹੂੰ ਅੱਛਾ ਬਾਈ ਭਿੰਦੇ, ਇਹ ਸੂਣਾ ਦੂਜਾ ਸੂਆ ਹੀ ਆ?
ਹਾਂਜੀ, ਦੂਸਰਾ ਸੂਆ ਸੂਣਾ ਜੀ।
ਦੂਜਾ ਸੂਆ। ਤੇ ਦਿਨ ਕਿੰਨੇ ਕੁ ਵੈਸੇ ਕਰੈਕਟ ਆ, ਦਸ ਕੁ ਦਿਨ ਕਿ ਉੱਪਰ ਲੈ ਜਾਓ?
ਦਿਨ ਵੀਰ ਜੀ ਅੱਠ ਦਸ ਦਿਨ ਅਜੇ ਵੀ ਲੈ ਜਾਊਗੀ।
ਅੱਜ ਥਾਣਾ ਚ ਆਉਂਦਾ ਵੀ ਸ਼ਾਇਦ ਹੋਣਾ, ਸ਼ਾਇਦ ਆਉਂਦਾ ਜੀ, ਠੀਕ ਆ,
ਸ਼ਹਿਦ ਉਹਦਾ ਬਿਲਕੁਲ ਸ਼ਹਿਦ, ਬਿਲਕੁਲ ਸ਼ਹਿਦ ਆਉਂਦਾ ਜੀ। ਹਾਂਜੀ, ਇਹ ਸਮਝੋ ਮੱਝ ਆ ਜੀ, ਗਾਂ ਨਹੀਂ ਵੀ।
ਬਿਲਕੁਲ ਬਿਲਕੁਲ।
ਹਾਂਜੀ
ਬਾਕੀ ਆ ਚਲੋ ਵਪਾਰ ਦੀ ਲਾਈਨ ਆ, ਪਸ਼ੂ ਆਪਣੇ ਕੋਲ ਐਚ ਐਫ ਵੀ ਆਉਣੀਆਂ ਨੇ, ਸਾਹੀਵਾਲ ਤੇ ਜਰਸੀ ਵੀ ਆਉਣੀਆਂ, ਪਰ ਜਿਹੜੀ ਇਹਨਾਂ ਦੀ ਸਮਰੱਥਾ ਹੁੰਦੀ ਗਰਮੀ ਸਹਿਣ ਦੀ ਉਹ ਵੀ ਬਹੁਤ ਜ਼ਿਆਦੀ ਆ, ਕੋਈ ਪਰਵਾਹ ਨਹੀਂ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ, ਬਹੁਤ ਜੀ ਬਹੁਤ। ਇਹ ਤਾਂ ਮੱਝ ਆ, ਕੋਈ ਤਾਂ ਧੁੱਪੇ ਬੱਝੀ ਰਹੇ ਨਾ, ਪਰਵਾਹ ਕੋਈ ਨਹੀਂ, ਵੇਲੇ ਕਿਤੇ ਖੋਲ ਲਾਂਗੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਜੋਬਨ ਭਾ ਇਹਨੂੰ ਵੀ ਖੋਲ੍ਹ ਕੇ ਦਿਖਾਈਏ, ਠੀਕ ਆ।
ਖੋਲ ਦਿਓ,
ਕੁਆਲਿਟੀ ਵਾਲੀ ਚੀਜ਼ ਆ ਦੋਸਤੋ, ਸਾਹੀਵਾਲ ਜਾਂ ਜਰਸੀ ਵੀਰਾਂ ਦੀ ਬਹੁਤਿਆਂ ਦੀ ਡਿਮਾਂਡ ਹੁੰਦੀ ਆ।
ਖੋਲ ਹਾਂ
ਆਉਣ ਵਾਲੇ ਸਮੇਂ ਨੂੰ ਵੇਖ ਕੇ ਖਾਸ ਤੌਰ ਤੇ ਫੇਸ ਦੀ ਕੁਆਲਿਟੀ ਵੇਖ ਕੇ ਚੈੱਕ ਕਰੋ। ਜਿਹੜੇ ਬਿਲਕੁਲ ਦੋਸਤੋ ਸ਼ਕਲ ਆ, ਬਿਲਕੁਲ ਫੇਸ ਆ ਸੋਹਣਾ ਹੈਗਾ, ਠੀਕ ਆ ਜੀ, ਬਿਲਕੁਲ ਪਟਾ ਹੈਗਾ। ਜੇਕਰ ਦੇਖੀਏ ਨਾ ਉੱਪਰ ਆਪਾਂ ਨਿਸ਼ਾਨ ਵੇਖੀਏ ਮਾਰਕਿੰਗ, ਤੇ ਮੱਥੇ ਤੋਂ ਲੈ ਕੇ ਬਿਲਕੁਲ ਥੱਲੇ ਵਾਲੀ ਸਾਈਡ ਨਾਸਾਂ ਵਾਲੀ ਪਾਸੇ ਨੂੰ ਤੇ ਬਿਲਕੁਲ ਪਟਾ ਆਉਂਦਾ ਸੈਂਟਰ ਦਾ, ਠੀਕ ਆ। ਤੇ ਚੰਗੀ ਕੁਆਲਿਟੀ ਆ ਫੇਸ ਦੀ ਤੇ ਹੈਵੀ ਬਾਡੀ weight ਆ, ਠੀਕ ਆ ਜੀ, ਕੋਈ ਲਿੱਸੀ ਫਿੱਕੀ ਬੈਠ ਨਹੀਂ। ਤੇ ਕੱਦ ਕਾਠੀ ਵੀ ਪੂਰਾ ਰਾਜੀ ਪੂਰੀ ਆ, ਵਜਨ ਵਾਲੀ ਆ। ਬਾਈ ਹੁਣ ਤੋਰ ਲਾ ਇਹਨੂੰ,
ਹਾਂ
ਠੀਕ ਆ। ਬਾਕੀ ਥਣ ਦੀ ਸਪੇਸ ਬਹੁਤ ਵਧੀਆ ਹੈਗੀ ਆ। ਜੇ ਅਗਲੇ ਤੇ ਮਗਰਲੇ ਥਣਾਂ ਨੂੰ ਆਪਾਂ ਦੇਖੀਏ ਤਾਂ ਦੋਸਤੋ ਤਕਰੀਬਨ ਛੇ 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 ਸੱਤ ਸੱਤ ਇੰਚ ਦਾ ਜਿਹੜਾ ਦੋਸਤੋ ਗੈਪ ਹੈਗਾ। ਹਵਾਨਾ ਤੁਸੀਂ ਆਪ ਨਾਰਮਲੀ ਸਮਝ ਜਾਣਾ ਵੀਰਾਂ ਨੇ ਵੇਖ ਕੇ ਵੀ ਢਿੱਲ ਢੁੱਲ ਹੈਗੀ ਆ, ਲੜ ਲੁੜ ਬਿਲਕੁਲ ਤੁਹਾਡੇ ਬਿਲਕੁਲ ਸਾਹਮਣੇ ਆ, ਢਿੱਲਾਂ ਢੁੱਲਾਂ ਦਿਸ ਰਹੀਆਂ ਨੇ। ਤੇ ਜੇਕਰ ਅੱਠ ਸੱਤ ਦਿਨ ਲੈ ਕੇ ਜਾਂਦੀ ਆ ਤੇ ਕਮਾਲ ਦਾ ਜਿਹੜਾ ਹਵਾਨਾ ਬਣਾ ਕੇ ਤਿਆਰ ਕਰੂਗੀ, ਠੀਕ ਹੈ ਜੀ। ਮੋੜ ਦਿਓ ਵੀਰ, ਲਓ ਵੀ ਕਰੋ ਦੋਸਤੋ ਚੈੱਕ, ਠੀਕ ਆ। ਹਰ ਵਾਰ ਦੀ ਤਰ੍ਹਾਂ ਜਿਹੜਾ ਦੋਸਤੋ ਐਤਕਾਂ ਵੀ ਜਿਹੜੇ ਵੀਰ ਨੇ ਬਿਲਕੁਲ ਨਗੀਨੇ ਲਿਆਂਦੇ ਵਹਿੜਾਂ ਦੇ ਵਿੱਚ ਤੇ ਬਿਲਕੁਲ ਭਰੋਸੇਯੋਗ ਚੀਜ਼ਾਂ ਨੇ। ਬਾਕੀ ਤੁਸੀਂ ਆਪਦੀ ਜਿਹੜੀ ਸੰਤੁਸ਼ਟੀ ਦੇ ਲਈ ਆਓ, ਦੋ ਟਾਈਮ ਆਓ, ਜਿਹੜਾ ਪਸ਼ੂ ਸੂਇਆ ਹੈਗਾ ਖਾਸ ਤੌਰ ਤੇ ਜਿਹੜਾ ਸੂਣ ਵਾਲਾ ਖਾਸ ਤੌਰ ਤੇ ਤਿੱਪ ਕੇ, ਠੀਕ ਹੈ ਜੀ, ਤਸੱਲੀ ਕਰਕੇ ਚਾਰਾਂ ਥਾਨਾਂ ਦੀ ਫਿਰ ਲੈ ਕੇ ਜਾਓ। ਤੇ ਬਾਕੀ ਭਿੰਦੇ ਬਾਈ ਸੂਆ ਦੂਜਾ ਸੀ ਨਾ ਇਹ, ਇੱਕ ਵੀ ਇਹਨਾਂ ਦਾ ਮੁੱਲ ਦੱਸੀਏ, ਡਿਮਾਂਡ ਕੀ ਹੈ ਜੀ?
ਹਾਂਜੀ, ਦੂਸਰਾ ਦੂਸਰਾ ਜੀ। ਇਹਦੀ ਡਿਮਾਂਡ ਜੀ ਜਿਹੜਾ ਲੈ ਦੇ ਛਿਆਲੀ ਹਜ਼ਾਰ ਰੁਪਈਆ ਆਪਾਂ ਲੈਣਾ ਜੀ, ਲੈ ਦੇ ਬਿਲਕੁਲ
ਲੈ ਦੇ ਜਿਹੜਾ ਵੀ ਛਿਆਲੀ, ਡਿਮਾਂਡਾਂ ਕਰਨ ਨੂੰ ਜਿੰਨੀਆਂ ਦੇ ਮਰਜ਼ੀ ਕਰ ਲਈਏ ਹਨਾ।
ਜਿੰਨੇ ਮਰਜ਼ੀ, ਜੇ ਕੋਈ ਭੈਣ ਭਰਾ ਦੇ ਵਿੱਚ ਆ ਗਿਆ ਹਜ਼ਾਰ ਰੁਪਈਆ ਵੇਖ, ਹਜ਼ਾਰ ਵੀ ਨਹੀਂ ਜੀ ਹੋਣਾ।
ਹੂੰ
ਮਾਣ ਤਾਣ ਸੌ ਦਾ ਕਰ ਦਈਏ, ਪੰਜ ਸੌ ਦਾ ਕਰ ਦਈਏ, ਇੰਨਾ ਹੀ ਹੋਊਗਾ ਜੀ। ਬਾਕੀ ਛਿਆਲੀ ਹਜ਼ਾਰ ਦੀ ਵੈੜ ਆ, ਤੁਸੀਂ ਵੇਖ ਲਓ, ਰੇਟ ਗਾਂ ਦਾ ਕੋਈ ਜ਼ਿਆਦਾ ਨਹੀਂਗਾ।
ਓਕੇ ਜੀ। ਹੂੰ ਜੀ।
ਹਾਂਜੀ,
ਲਓ ਵੀ ਦੋਸਤੋ ਛਿਆਲੀ ਹਜ਼ਾਰ ਵੀਰਾਂ ਦਾ ਵੀ ਜਿਹੜਾ ਮੁੱਲ ਹੈਗਾ ਫਿਕਸ ਨਹੀਂਗਾ, ਮਾਨਤਾ ਨੂੰ ਦੇ ਜੋ ਹੋਊਗਾ, ਠੀਕ ਆ।
ਬਾਕੀ ਥਣ ਹਵਾਨੇ ਦੀ ਗੱਡਾ ਗਾਂ ਵੇਖ ਲਓ, ਅੱਠ ਦਿਨ ਖੜਦੀ ਆ, ਕਿੰਨੇ ਰੁਪਈਆਂ ਦੀ ਵੈੜ ਆ ਜੀ।
ਹੂੰ ਹੂੰ ਲਓ ਵੀ ਦੋਸਤੋ, ਕਰੋ ਚੈੱਕ, ਠੀਕ ਆ। ਤੇ
ਜੋ ਬਣਾ ਐ ਹੱਥ ਮਾਰ ਕੇ ਦੂਰ ਐ ਐ ਦੀ ਬੈ ਕਰਾਂ। ਕੋਈ ਵੀਰ ਜੀ ਥੱਲੇ ਬਹਿ ਜੇ ਤਾਂ ਹੱਥ ਫੇਰ ਕੇ ਬਿਨਾਂ ਸੂਣ ਤੋਂ ਹਰਾਮ ਨਾਲ।
ਹਾਂ, ਆਹ ਕਰੋ ਚੈੱਕ ਜੀ, ਠੀਕ ਹੈ ਜੀ। ਸੀਲ ਸਾਊ ਪਸ਼ੂ ਆ ਜਿਹੜਾ ਦੋਸਤੋ, ਸੀਲ ਸਾਊ ਪਸ਼ੂ ਦੀ ਨਿਸ਼ਾਨੀ ਆ।
ਆ ਬਾਈ, ਆ ਸਾਈਡ ਨਹੀਂ ਰੱਖਦੀ, ਇਹ ਭਲ ਪਈ ਆ ਥੋੜੀ।
ਨਹੀਂ ਨਹੀਂ, ਕਿਸੇ ਪਾਸੇ ਕੁਝ ਹੈ ਨਹੀਂਗਾ ਜੀ। ਤੇ ਹਜੇ ਦਿਨ ਕਾਫੀ ਆ, ਕਿਉਂਕਿ ਹਜੇ ਨਾ ਚੇਪਾ ਜਿਹੜਾ ਹੈਗਾ ਸ਼ਹਿਦ ਆ। ਤੇ ਜੇਕਰ ਆਪਾਂ ਦੋਸਤੋ ਵੇਖੀਏ ਤੇ ਹਵਾਨੇ ਦੇ ਜਾਂ ਕਿਸੇ ਦੀ ਕੋਈ ਸਵੈਲਿੰਗ ਜਾਂ ਕੋਈ ਭਾਲ ਹਜੇ ਤਾਂ ਸਟਾਰਟ ਨਹੀਂ ਗੀ, ਬਿਲਕੁਲ ਨਿੱਗਰ ਲੇਵਾ ਵੇਖੋਗੇ ਤੁਸੀਂ, ਬਿਲਕੁਲ ਨਿੱਗਰ ਲੇਵਾ ਹੈ, ਠੀਕ ਆ ਜੀ। ਤੇ ਜਦੋਂ ਆਪਾਂ ਕਹਿ ਲਈਏ ਨਾ ਪਸ਼ੂ ਪੂਰਾ ਟਾਇਟ ਹੋ ਜੇ ਜਾਂ ਲੇਵੇ ਤੋਂ, ਤੇ ਫਿਰ ਆਪਾਂ ਮੰਨ ਸਕਦੇ ਆ ਵੀ ਭਾਲ ਪੈ ਗਈ ਹੈ ਜਾਂ ਨੇੜਾ ਹੋ ਗਿਆ ਸੂਣ ਦਾ ਪਸ਼ੂ, ਤਾਂ ਸਮਝ ਨਹੀਂ ਆਉਂਦੀ, ਠੀਕ ਆ। ਬਾਕੀ ਓਵਰਆਲ ਵੈੜ ਬਹੁਤ ਜ਼ਿਆਦਾ ਖੂਬਸੂਰਤ ਆ। ਤੇ ਛਿਆਲੀ ਹਜ਼ਾਰ ਵੀਰ ਜੀ, ਛਿਆਲੀ ਹਜ਼ਾਰ ਲੈ ਦੇ ਆ, ਮੌਕੇ ਦਾ ਕੋਈ ਦੋ ਚਾਰ ਸੌ ਜਿਹੜਾ ਮਾਣ ਤਾਣ ਆ ਦੋਸਤੋ, ਗੁੰਜਾਇਸ਼ ਆ, ਉਹ ਮੌਕੇ ਦੀ ਆ।
ਹਾਂਜੀ ਹਾਂਜੀ
ਇਸ ਤੋਂ ਬਾਅਦ ਇੱਕ ਤੁਹਾਨੂੰ ਵੈੜ ਦਿਖਾਉਣੀ ਆ ਐਚ ਐਫ ਦੀ, ਇਹ ਸੂਈ ਹੈ ਵੀਰ, ਹਨਾ?
ਹਾਂਜੀ, ਇਹ ਸੂਈ ਆ ਜੀ।
ਆ ਜਾਓ ਵੀਰ ਭਿੰਦੇ, ਸਾਹਮਣੇ ਆ ਜਾਓ। ਤੇ ਸੂਈ ਨੂੰ ਵੀਰ ਕਿੰਨੇ ਕੁ ਦਿਨ ਹੋ ਗਏ ਆ?
ਇਹ ਵੀਰ ਜੀ ਪਰਸੋਂ ਰਾਤ ਸੂਈ ਹੈ ਜੀ।
ਠੀਕ ਆ,
ਹਾਂਜੀ, ਕੱਲ ਸਵੇਰੇ ਇੱਕ ਚਵਾਈ ਹੋਈ ਆ, ਇੱਕ ਰਾਤ ਹੋਈ ਤੇ ਇੱਕ ਹੁਣ ਸਵੇਰੇ, ਤਿੰਨ ਚਵਾਈਆਂ ਹੋਈਆਂ ਜੀ।
ਹਾਂਜੀ, ਹਾਂ ਠੀਕ ਆ, ਤਿੰਨ ਚਵਾਈਆਂ ਹੋ ਗਈਆਂ।
ਹਾਂਜੀ, ਤਿੰਨ ਚਵਾਈਆਂ ਹੋਈਆਂ ਅੱਜ ਬੋਲੇ ਦੇ ਵਿੱਚ ਜੀ।
ਬੌਲੇ ਦੇ ਵਿੱਚ ਵੀਰ ਜੀ ਦੋ ਟਾਈਮ ਦਾ ਕਿੰਨਾ ਕੁ ਮੰਨ ਸਕਦੇ ਆ ਫਿਰ
ਇਹਦੇ ਥੱਲੇ ਵੀਰ ਜੀ ਪੰਦਰਾਂ ਤੋਂ ਸਤਾਰਾਂ ਲੀਟਰ ਬੋਲਾ ਹੈ ਜੀ ਮੌਕੇ ਦਾ ਜੀ।
ਹੁਣ ਮੌਕੇ ਦਾ? ਤੇ ਸੂਆ ਕਿੰਨਵਾਂ ਦੱਸਿਆ ਸੀਗਾ ਜੀ?
ਸੂਆ ਦੂਸਰਾ ਜੀ।
ਸੂਆ ਦੂਜਾ।
ਹਾਂਜੀ, ਬੱਚਾ ਜੀ ਮਗਰ।
ਬੱਚਾ ਨੀਚੇ ਕੀ ਆ ਗਿਆ ਵੀਰ? ਮਗਰ ਬੱਚਾ, ਠੀਕ ਆ।
ਹਾਂਜੀ,
ਬੱਚਾ ਜਿਹੜਾ ਹੈਗਾ ਦੋਸਤੋ ਤੁਸੀਂ ਚੈੱਕ ਕਰੋ, ਠੀਕ ਆ ਜੀ। ਡੱਬੀ ਦੇ ਵਿੱਚ ਬਿਲਕੁਲ ਡੱਬਾ ਜਿਹੜਾ ਬੱਚਾ ਜਿਹੜਾ ਹੈਗਾ ਬੱਚਾ, ਤੇ ਆਪ ਜਿਹੜੀ ਆ ਸੈਕਿੰਡ ਟਾਈਮਰ ਆ, ਦੂਜਾ ਸੂਆ, ਤੇ ਬਿਲਕੁਲ ਪੰਦਰਾਂ ਪੰਦਰਾਂ ਲੀਟਰ, ਪੰਦਰਾਂ ਕਿਲੋ, ਪੰਦਰਾਂ ਕਿਲੋ ਦੇ ਜਿਹੜਾ ਨੇੜੇ ਤੇੜੇ ਦੋਸਤੋ ਬੌਲਾ ਹੈ। ਆਹ ਵੇਖੋ ਹਵਾਨਾ ਜਿਹੜਾ ਦੋਸਤੋ ਬਹੁਤ ਖੂਬਸੂਰਤ ਆ। ਤੇ ਚਵਾ ਜਿਹੜਾ ਸੁਬਾਹ ਵੀਰ ਕਿੰਨੇ ਕੁ ਵਜੇ ਆਪਾਂ ਕੀਤਾ ਇਹਦਾ?
ਇਹ ਤਾਂ ਵੀਰ ਜੀ ਚਾਅ ਕੀਤਾ ਬਸ ਸਾਢੇ ਚਾਰ ਵਜੇ ਜੀ, ਸਾਢੇ ਚਾਰ ਵਜੇ ਸ਼ਾਮਾਂ ਨੂੰ ਤੇ ਸਵੇਰੇ ਵੀ ਇੱਕ ਟਾਈਮ ਸਾਢੇ ਚਾਰ ਤੋਂ ਲੈ ਕੇ ਪੰਜ ਵਜੇ ਡੰਗਰ ਚੋ ਲੈਣੇ ਆ ਜੀ।
ਸਾਢੇ ਚਾਰ ਵਜੇ। ਹਾਂ, ਇੱਕੋ ਟਾਈਮ ਜਿਹੜਾ ਹੈ ਨਾ, ਟਾਈਮ ਟੂ ਟਾਈਮ ਕੋਈ ਵੀਰ ਆਵੇ ਚੋ ਲੈਣੇ ਬਿਲਕੁਲ, ਠੀਕ ਆ।
ਹਾਂਜੀ,
ਤੇ ਵੱਡੇ ਕੱਦ ਕੱਦ ਦੇ ਵਿੱਚ ਜਿਹੜੀ ਦੋਸਤੋ ਵਹਿੜ ਆ, ਪਿੱਠ ਪੁੱਠਾ ਤੁਸੀਂ ਵੇਖੋ ਬਿਲਕੁਲ ਬਰਾਬਰ ਆ, ਠੀਕ ਹੈ ਜੀ। ਆ ਕਰੋ ਚੈੱਕ, ਠੀਕ ਆ। ਬਾਕੀ ਡੂੰਘਾਈ ਡੂੰਘਾਈ ਪੂਰੀ ਹੈਗੀ ਆ, ਠੀਕ ਹੈ ਜੀ। ਨਾਰਮਲੀ ਤੁਸੀਂ ਵੇਖੋ, ਆਹ ਥਣ ਦੀ ਕੁਆਲਿਟੀ ਦੇਖੋ ਜੀ,
ਕੌਣ ਆ
ਠੀਕ ਆ।
ਬੜੀ
ਦੂਜਾ ਸੂਆ ਸੂਈ ਆ, ਤੇ ਦੁੱਧ ਜਿਹੜਾ ਦੋਸਤੋ ਪਾਏ ਦਾ ਹੁੰਦਾ ਹੁਣ ਘੱਟੋ ਘੱਟ ਵੀ ਪੰਦਰਾਂ ਕਿਲੋ ਜਿਹੜਾ ਬਿਲਕੁਲ ਮੌਕੇ ਦਾ ਹੁਣ ਬੌਲਾ ਰੈਡੀ ਆ। ਚਵਾਈ ਤੁਸੀਂ ਘਰ ਵਿਜ਼ਿਟ ਕਰਕੇ ਕਰ ਲੈਣੀ ਆ, ਠੀਕ ਹੈ। ਦੋ ਟਾਈਮ ਕਰ ਲਓ, ਚਾਰ ਟਾਈਮ ਕਰ ਲਓ, ਸੋਏ ਸੋਏ ਪਸ਼ੂ ਦੀ ਜਿਹੜੀ ਆ ਦੋਸਤੋ ਤਸੱਲੀ ਹੋ ਜਾਂਦੀ ਆ, ਠੀਕ ਹੈ ਜੀ। ਇਹਨੂੰ ਵੀਰ ਖੁੱਲ੍ਹ ਕੇ ਦਿਖਾਈਏ।
ਖੋਲ ਦੇ,
ਕੱਦ ਕਾਠ ਜਿਹੜਾ ਉੱਚਾ ਹੈਗਾ ਦੋਸਤੋ, ਬਿਲਕੁਲ ਤਾਜ਼ੀ ਸੂਈ ਆ, ਠੀਕ ਆ। ਤੇ ਤੀਜਾ ਡੰਗ ਵੀਰ ਨੇ ਅੱਜ ਜਿਹੜੀ ਮਾਰਨਿੰਗ ਚਵਾਈ ਕੀਤੀ ਆ, ਤੀਜੇ ਡੰਗ ਦੇ ਵਿੱਚ ਬੌਲਾ ਜਿਹੜਾ ਚਵਾਈ ਕੀਤੀ ਆ। ਆਹ ਫੇਸ ਤੋਂ ਕੁਆਲਿਟੀ ਦਾ ਤੁਸੀਂ ਵੇਖ ਲਓ ਜੀ, ਆਹ ਕਰੋ ਚੈੱਕ। ਚਲ ਵੀ ਜੋਬਨ ਮੋੜ ਲਾ ਭਰਾ। ਹਾਂ
ਹੌਲੀ ਹੌਲੀ।
ਵੇਖੋ ਦੋਸਤੋ, ਕਮਾਲ ਦੀ ਵੈੜ ਆ, ਠੀਕ ਆ ਜੀ। ਹਵਾਨਾ ਵੇਖੋ, ਚੈੱਕ ਕਰੋ। ਤੇ ਨਾਰਮਲੀ ਆਪਾਂ ਪੁੱਛਾਂਗੇ ਵੀਰ ਨੂੰ ਕੰਪੈਸਿਟੀ, ਬਾਕੀ ਕੰਪੈਸਿਟੀ ਵੇਖ ਕੇ ਲੱਗਦਾ ਦੋਸਤੋ ਜੇਕਰ ਦੁੱਧ ਪੰਦਰਾਂ ਚੌਦਾਂ ਦੇ ਦਰਮਿਆਨ ਹੁਣ ਬੌਲਾ ਚੱਲਣ ਡਿਆ ਤੇ ਵੀਹ ਬਾਈ ਵੀਹ ਬਾਈ ਪਲੱਸ ਚੌਵੀ ਪਲੱਸ ਵੀ ਹੋ ਸਕਦਾ। ਬਾਕੀ ਅੱਗੇ ਜਦੋਂ ਦੁੱਧ ਤੇ ਪਸ਼ੂ ਆਊਗਾ, ਪੀਕ ਲੈਵਲ ਤੇ ਆਊਗਾ, ਉਦੋਂ ਅਸਲ ਦੇ ਵਿੱਚ ਆਪਾਂ ਮੰਨ ਸਕਦੇ ਹਾਂ ਵੀ ਵਾਕਈ ਹੀ ਪਸ਼ੂ ਤਕਰੀਬਨ ਇੰਨਾ ਦੁੱਧ ਚਵਾ ਰਿਹਾ। ਹਾਂਜੀ ਹਾਂਜੀ, ਜਾਣ ਦਿਓ ਜੀ। ਆਹ ਲਓ ਭਰਾਵੋ। ਅੱਛਾ ਬਾਈ ਭਿੰਦੇ, ਵੀਹ ਤੋਂ ਪਲੱਸ ਮਿਲ ਗਏ ਤਾਂ ਨਾਰਮਲ ਆਪਾਂ ਕਹਿ ਸਕਦੇ ਹਾਂ, ਬਾਕੀ ਉੱਪਰ ਵੀ ਹੋ ਸਕਦੀ ਹੈ।
ਹਾਂਜੀ ਵੀਰ ਜੀ, ਕਰਨੇ ਜ਼ਿਆਦਾ ਕਰੂ ਵੀਰ ਜੀ, ਸੋਲਾਂ ਸਤਾਰਾਂ ਲੀਟਰ ਬੋੜਾ ਤੋਂ ਵੇਖ ਲਿਆ।
ਅੱਛਾ ਜੀ,
ਅਜੇ ਮੰਨ ਲਓ ਤਕਰੀਬਨ ਬਾਰਾਂ ਦਾ ਟਾਈਮ ਹੋਊਗਾ ਤੇ ਵੈੜ ਵੇਖ ਲਓ ਚਵਾਈ ਹੋਣ ਵਾਲੀ ਹੋ ਗਈ ਆ।
ਹਾਂ ਬਿਲਕੁਲ ਜੀ। ਹੂੰ, ਆਹ ਲਓ ਵੀ ਦੋਸਤੋ,
ਹਾਂਜੀ, ਉਹ ਇੱਥੋਂ ਤੱਕ ਚਲੋ ਵੀਹ ਤਾਂ ਪੱਕਾ ਹੈਗਾ ਹੀ ਹੈਗਾ, ਪਰ ਪੱਚੀ ਪਲੱਸ ਤੱਕ ਜਾਊਗੀ।
ਬਿਲਕੁਲ ਬਿਲਕੁਲ। ਟਾਈਮ ਜ਼ਰੂਰ ਨੋਟ ਕਰ ਲਿਓ ਦੋਸਤੋ, ਸਾਢੇ ਕੁ ਬਾਰਾਂ, ਬਾਰਾਂ ਸਾਢੇ ਬਾਰਾਂ ਵਜੇ ਦਾ ਸਮਾਂ ਹੈ ਹੁਣ ਮੌਕੇ ਦਾ। ਤੇ ਸ਼ਾਮ ਨੂੰ ਜਦੋਂ ਬਨਾਥਨਾ ਹੁੰਦਾ ਉਦੋਂ ਤੁਸੀਂ ਹਿਸਾਬ ਲਾ ਸਕਦੇ ਹੋ, ਹਜੇ ਘੱਟੋ ਘੱਟ ਪੰਜ ਘੰਟੇ ਤਕਰੀਬਨ ਪਏ ਆ, ਪੰਜ ਤੋਂ ਚਾਰ ਘੰਟੇ ਪਏ ਜੇਕਰ ਸਾਢੇ ਕੁ ਚਾਰ ਵਜੇ ਸ਼ਾਮ ਨੂੰ ਚਵਾਈ ਹੋਣੀ ਆ। ਤੇ ਬਨਾਥਨਾ ਹੁਣ ਵੀ ਤਕਰੀਬਨ ਪੂਰਾ ਹੈਗਾ ਤੇ ਸਾਢੇ ਚਾਰ ਵਜੇ ਦੀ ਮਾਰਨਿੰਗ ਖਾਲੀ ਕੀਤੀ ਆ। ਤੇ ਇਹਦਾ ਫਿਰ ਬਾਈ ਭਿੰਦੇ ਕਿੰਨਾ ਕੁ ਲੈ ਦੇ ਵੀ ਰੱਖਿਆ?
ਇਹਦਾ ਵੀਰ ਜੀ ਜਿਹੜਾ ਲੈਣ ਦੇਣ ਵਾਲਾ ਮੁੱਲ ਆ ਨਾ ਸਤਵੰਜਾ ਹਜ਼ਾਰ ਰੁਪਈਆ ਜੀ, ਸਤਵੰਜਾ ਹਜ਼ਾਰ ਰੁਪਈਆ ਲੈਣਾ ਜੀ।
ਸਤਵੰਜਾ ਜੀ, ਠੀਕ ਆ।
ਠੀਕ।
ਸਤਵੰਜਾ ਹਜ਼ਾਰ ਜਿਹੜਾ ਦੋਸਤੋ ਲਾਸਟ ਲੈ ਦੇ ਆ, ਠੀਕ ਆ ਜੀ। ਬਾਕੀ ਗੁੰਜਾਇਸ਼ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰਤਾ, ਹਰ ਇੱਕ ਪਸ਼ੂ ਦੇ ਵਿੱਚੋਂ ਸੌ, ਦੋ ਸੌ, ਚਾਰ ਸੌ ਜਿਹੜਾ ਮਾਨਤਾਨ ਹੁੰਦਾ ਉਹ ਜ਼ਰੂਰ ਕੋਈ ਵੀਰ ਵੀ ਕਰਦਾ ਹੈਗਾ।
ਬਾਕੀ ਵਾਲੇ ਵੀਰ ਜੀ ਇਹ ਤੁਹਾਡੇ ਸਾਹਮਣੇ ਆ, ਹੋਰ ਵੀ ਵੀਡੀਓ ਚੱਲਦੀਆਂ ਇਹੋ ਜਿਹੀਆਂ ਵੈੜਾਂ ਦਾ ਲੋਕੀ ਪੈਂਹਠ ਪੈਂਹਠ ਸੱਤਰ ਸੱਤਰ ਹਜ਼ਾਰ ਮੁੱਲ ਕਰਨ ਡਏ ਆ ਵੀਡੀਓ ਤੇ ਵੀ।
ਹਾਂਜੀ ਬਿਲਕੁਲ ਜੀ, ਬਿਲਕੁਲ।
ਬਾਕੀ ਆਪਣਾ ਲੈ ਦੇ ਭਾਅ ਨਾਲ ਮਾਲ ਲਿਆਉਣਾ ਹੈ। ਬਾਕੀ ਇਹ ਵੀ ਇਹੋ ਜੋ ਮੁੱਲ ਕੀਤਾ ਇਹਦੇ ਵਿੱਚ ਥੋੜਾ ਬਹੁਤਾ ਗੁੰਜਾਇਸ਼ ਨਿਕਲਣੀ, ਜ਼ਿਆਦਾ ਗੁੰਜਾਇਸ਼ ਨਹੀਂ ਨਿਕਲਣੀ।
ਹੂੰ, ਬਿਲਕੁਲ ਸਹੀ ਆ ਜੀ।
ਹਾਂਜੀ,
ਲਓ ਵੀ ਦੋਸਤੋ ਕਰ ਲਿਓ ਜੀ ਨੋਟ, ਠੀਕ ਆ ਜੀ। ਰੇਟ ਪਾ ਹਰ ਵਾਰ ਦੀ ਤਰ੍ਹਾਂ ਜਿਹੜੇ ਨਾਰਮਲ ਹੀ ਹੁੰਦੇ ਆ। ਮੈਂ ਪਹਿਲਾਂ ਕਹਿ ਤਾ ਸੀ, ਜੇਕਰ ਆਪਾਂ ਪਸ਼ੂ ਨੂੰ ਤੁਲਨਾ ਕਰੀਏ ਰੇਟ ਦੇ ਨਾਲ ਤੇ ਉੱਦਾਂ ਦਾ ਰੇਟ ਮਿਲੂਗਾ ਤੁਹਾਨੂੰ ਜਿਹੋ ਜਿਹਾ ਪਸ਼ੂ ਹੋਵੇਗਾ। ਪਸ਼ੂ ਵੇਖ ਕੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਕੋਈ ਰੇਟ ਵੱਧ ਹੋ ਗਿਆ, ਠੀਕ ਹੈ ਜੀ, ਜਾਂ ਰੇਟ ਥੋੜ੍ਹਾ ਹੋਇਆ ਤੇ ਪਸ਼ੂ ਚੰਗਾ ਮਿਲ ਸਕਦਾ, ਪਰ ਇਹ ਨਹੀਂ ਹੋਵੇਗਾ ਵੀ ਘੱਟੋ ਘੱਟ ਪਸ਼ੂ ਡਾਊਨ ਹੋਵੇ ਤੇ ਰੇਟ ਜ਼ਿਆਦਾ ਹੋਵੇ, ਠੀਕ ਆ।
ਬਾਕੀ ਇਹ ਵੀਰ ਜੀ ਜਿਹੜਾ ਵੀ ਭੈਣ ਭਰਾ ਆਊਗਾ ਮੁੜ ਕੇ ਨਹੀਂ ਜਾਂਦਾ ਜੀ ਆਪਣੇ ਪਸ਼ੂ ਵੇਖ ਕੇ।
ਹੂੰ
ਇਹ ਨਹੀਂ ਵੀ ਕੋਈ ਆਊਗਾ ਦੂਰੋਂ ਚੱਲ ਕੇ ਆਊਗਾ, ਫੋਨ ਕਰਕੇ ਆਊਗਾ ਵੀ ਇੱਥੇ ਵੀਡੀਓ ਤੇ ਕੁਛ ਦੇਖੂਗਾ ਤੇ ਬਾਅਦ ਚ ਕੁਛ ਨਿਕਲੂਗਾ, ਮੁੜ ਕੇ ਨਾ ਜਾਊਗਾ ਜਿਹੜੀ ਵੈੜ ਤੇ ਆਪਣੇ ਕੋਲ ਆ ਗਿਆ ਜੀ, ਲੈ ਕੇ ਜਾਊਗਾ।
ਹੂੰ ਹੂੰ ਬਿਲਕੁਲ ਜੀ, ਸਹੀ ਸਹੀ ਗੱਲ ਹੈ ਜੀ, ਸਹੀ ਆ।
ਹਾਂਜੀ
ਇਸ ਤੋਂ ਬਾਅਦ ਬਾਈ ਭਿੰਦੇ ਇਹ ਵੀ ਪਕਾਊਗਾ ਵੈੜ?
ਹਾਂਜੀ ਹਾਂਜੀ, ਇਹ ਵੀ ਇੱਕ ਵਿਕਾਊਗਾ ਜੀ।
ਠੀਕ ਆ ਜੀ, ਆ ਜਾਓ ਕਰੀਏ ਇਨਫੋਰਮੇਸ਼ਨ ਇਹਦੀ ਵੀ ਸਾਂਝੀ। ਇਹ ਵੀ ਵੈੜ ਫਿਰ ਅਜੇ ਸੂਣ ਵਾਲੀ ਹੈ ਨਾ ਜੀ?
ਹਾਂਜੀ ਹਾਂਜੀ, ਚਲੋ ਉੱਠੋ ਜੀ, ਮੈਂ ਖੋਲ ਰਿਹਾ ਨਿਕਲਾ।
ਠੀਕ ਆ ਜੀ। ਲਓ ਵੀ ਦੋਸਤੋ ਕਰੋ ਐਚ ਐਫ ਦੇ ਵਿੱਚ ਵੈੜ ਆ ਤੇ ਬਿਲਕੁਲ ਜਿਹੜਾ ਅਡਰ ਦੀ ਕੁਆਲਿਟੀ ਵੇਖੋਗੇ, ਸੋਹਣੀ ਅਡਰ ਦੀ ਕੁਆਲਿਟੀ ਹੈ ਅੱਜ ਹੀ। ਤੇ ਦਿਨ ਆਪਾਂ ਵੀਰ ਤੋਂ ਪ੍ਰੋਪਰ ਪੁੱਛਾਂਗੇ। ਤੇ ਥਣ ਥੁਣ ਦਾ ਜਿਹੜਾ ਸਾਈਜ਼ ਚੰਗਾ ਹੈਗਾ, ਬਿਲਕੁਲ ਮੁੱਠੀ ਵਾਲਾ ਥਣ ਆ। ਤੇ ਵਿੱਥ ਵਿਰਲ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ, ਚੰਗੀਆਂ ਵਿੱਥਾਂ ਵਿਰਲਾਂ ਦੇ ਵਿੱਚ ਆ। ਤੇ ਚਾਰ ਥਣ ਆ, ਕਿਸੇ ਤਰ੍ਹਾਂ ਦੀ ਕੋਈ ਛਾਂਟ ਜਾਂ ਕਿਸੇ ਤਰ੍ਹਾਂ ਦਾ ਕੋਈ ਐਕਸਟਰਾ ਬਿਲਕੁਲ ਤੁਹਾਨੂੰ ਚੀਜ਼ ਨਜ਼ਰ ਨਹੀਂ ਆਉਣੀਗੀ ਹੈ।
ਮੁੱਠੀ ਵਾਲਾ ਥਣ ਬਿਲਕੁਲ ਵਧੀਆ। ਤੇ ਸੂਆ ਵੀਰ ਭਿੰਦੇ ਕਿੰਨਾ ਕੇ ਸੂੜਾ ਤੇ ਦਿਨ ਕਿੰਨੇ ਕੁ ਅਜੇ ਬਾਕੀ?
ਦੂਸਰਾ ਸੂਆ ਸੂਣਾ ਜੀ। ਦੇ ਇਹ ਘੱਟ ਤੋਂ ਘੱਟ ਪੰਦਰਾਂ ਦਿਨ ਬਾਕੀ ਹੈ ਜੀ।
ਹਾਂ,
ਤੇ ਬਹੁਤ ਹੀ ਜਿਹੜਾ ਦੁੱਧ ਦੇ ਪੱਚੀ ਪਲੱਸ ਵਾਲੀ ਆ ਜੀ।
ਪੱਚੀ ਪਲੱਸ ਵਾਲੀ।
ਹਾਂਜੀ, ਪੱਚੀ ਪਲੱਸ ਵਾਲੀ ਆ ਜੀ।
ਠੀਕ ਹੈ ਜੀ।
ਹਾਂਜੀ
ਨਹੀਂ ਤੋਹਫਾ ਚੀਜ਼ ਇਹ ਵੀ ਹੈ।
ਹਾਂਜੀ ਹਾਂਜੀ।
ਤੇ ਬਾਈ ਜੋਬਨ ਇਹਨੂੰ ਤਾਂ ਮੜਾ ਕਰੋ, ਖੁੱਲ੍ਹ ਗਏ, ਵਿਖਾਈਏ ਆਪਾਂ ਤੋੜ ਕੇ। ਸੋ ਦੋਸਤੋ ਪੱਚੀ ਪਲੱਸ ਵੀਰ ਕਹਿੰਦਾ ਵੀ ਇਹਦੀ ਮਿਲਕਿੰਗ ਜਿਹੜੀ ਆ ਬਿਲਕੁਲ ਪੱਚੀ ਪਲੱਸ ਕਰਾਵੇਗੀ। ਬਾਕੀ ਹਵਾਨਾ ਤੁਸੀਂ ਵੇਖ ਲੈਣਾ, ਸਾਰੇ ਵੀਰ ਸੂਝਵਾਨ, ਢਿੱਲਾਂ ਢੁੱਲਾਂ ਅੱਜ ਤੋਂ ਕਾਫੀ ਜ਼ਿਆਦੀਆਂ ਨੇ। ਤੇ ਫੇਸ ਦੀ ਕੁਆਲਿਟੀ ਵੇਖ ਕੇ ਚੈੱਕ ਕਰੋ। ਠੀਕ ਆ ਜੀ। ਛੋਟਾ ਜਿਹਾ ਕੰਨ ਆ, ਜਿਹੋ ਜਿਹਾ ਆਪਾਂ ਬਿਲਕੁਲ ਜਰਸੀ ਦੇ ਵਿੱਚ ਕੰਨ ਦੇਖਦੇ ਆ, ਉਹੋ ਜਿਹਾ ਐਚ ਐਫ ਬੈੜ ਤੇ ਜਿਹੜੇ ਕੰਨ ਲੱਗਾ ਹੈਗਾ, ਛੋਟਾ ਜਿਹਾ ਕੰਨ। ਹਾਂ ਵੀਰ ਤੋਰੀਏ ਇਹਨੂੰ।
ਤੋਰ ਦਿਓ ਕੱਲ੍ਹ
ਤੇ ਘੱਟੋ ਘੱਟ ਦਸ ਤੋਂ ਪੰਦਰਾਂ ਦਿਨ ਲੈ ਜੂਗੀ ਬਾਈ।
ਪੰਦਰਾਂ ਦਿਨ ਵੀਰ ਜੀ ਵਧੀਆ ਲੈ ਜਾਊਗੀ ਜੀ।
ਹੂੰ
ਤੁਸੀਂ ਹਵਾਨੇ ਦਾ ਆਰਡਰ ਤਾਂ ਵੇਖ ਲਓ ਕਿੰਨਾ ਕਮਾਲ ਦਾ।
ਲਓ ਵੀ ਬਿਲਕੁਲ ਠੀਕ ਆ ਦੋਸਤੋ।
ਬਾਕੀ ਢਿੱਲਾ ਢੁੱਲਾ ਬਹੁਤ ਹੈ ਜੀ।
ਬਾਕੀ ਪੱਚੀ ਲੀਟਰ ਦੀ ਵੀਰਾਂ ਦਾ ਵੀ ਮਿਲਕ ਦੀ ਕਪੈਸਿਟੀ ਤਕਰੀਬਨ ਹੈਗੀ ਐ ਇਸ ਦੀ, ਠੀਕ ਆ। ਤੇ ਸੈਕਿੰਡ ਸੂਆ ਤੇ ਬਿਲਕੁਲ ਹਾਈਟ ਵੀ ਤੁਸੀਂ ਵੇਖ ਕੇ ਜੱਜਮੈਂਟ ਕਰ ਸਕਦੇ ਜੀ। ਹਾਈਟ ਜਿਹੜੀ ਦੋਸਤੋ ਮੀਡੀਅਮ ਤੋਂ ਪਲੱਸ ਕਵਾਂਗੇ ਜਾਂ ਮੀਡੀਅਮ ਤੁਸੀਂ ਮੰਨ ਕੇ ਆ ਸਕਦੇ ਹੋ, ਘਰ ਵਿਜ਼ਿਟ ਕਰ ਸਕਦੇ ਹੋ। ਠੀਕ ਹੈ ਜੀ,
ਅੰਦਰ ਲੈ ਜਾਣਗੇ।
ਠੀਕ ਆ। ਤੇ ਵੀਰ ਭਿੰਦੇ ਇਹਦਾ ਫਿਰ ਕਿੰਨਾ ਕੁ ਮੁੱਲ ਵੀਰ ਲੈ ਦੇ ਕੀ ਆ
ਇਹਦੇ ਵਿੱਚ ਜੀ ਇੱਕ ਬੇਨਤੀ ਹੈ, ਇਹਦਾ ਮੁੱਲ ਵਾਲਾ ਮੇਰਾ ਭੈਣ ਵਾਲਾ ਫੋਨ ਤੇ ਜ਼ਰੂਰ ਕਰਨੀ।
ਫੋਨ ਤੇ?
ਕਈ ਬੰਦੇ ਉਧਰ ਕਮੈਂਟ ਜ਼ਰੂਰ ਕਰਦੇ ਆ, ਫਿਰ ਵੀਡੀਓ ਕਿਉਂ ਪਾਈ ਜੇ, ਦੂਸਰਾ ਮੁੱਲ ਹੀ ਨਹੀਂ ਕਰਨਾ ਸੀ।
ਹੂੰ ਹੂੰ
ਤੇ ਹੱਥ ਜੋੜ ਕੇ ਬੇਨਤੀ ਹੈ, ਫੋਨ ਤੇ ਕਰਾਂਗੇ ਮੁੱਲ ਇਹਦਾ ਜੀ।
ਫੋਨ ਤੇ ਮਤਲਬ ਤੁਹਾਡਾ ਕਹਿਣ ਤੋਂ ਭਾਵ ਇਹ ਹੈ ਨਾ ਵੀ ਕਈ ਨਾ ਪਸ਼ੂ ਜਿਹੜਾ ਪੰਦਰਾਂ ਦਿਨ ਦਾ ਕੱਚਾ ਹੈ, ਵੀ ਹੋ ਸਕਦਾ ਵੀ ਆਪਣੇ ਕਿੱਲੇ ਤੇ ਪੰਜ ਜਾਂ ਸੱਤ ਦਿਨ ਵੀ ਖੜਾ ਰਹੇ ਆ, ਕਿਉਂਕਿ ਅੱਜ ਦਾ ਜਿਹੜਾ ਮੁੱਲ ਆਪਾਂ ਕਰ ਲਈਏ ਕੱਚਾ ਥੋੜਾ, ਤੁਹਾਨੂੰ ਪਤਾ ਪੰਦਰਾਂ ਦਿਨ ਦਾ ਹੋਰ ਥੋੜਾ ਤੇ ਥੋੜਾ ਜਿਹਾ ਬਿਲਕੁਲ ਤਿਆਰੀ ਦੇ ਵਿੱਚ ਆਪਾਂ ਹੋਰ ਗੁੰਜਾਇਸ਼ ਰੱਖ ਸਕਦੇ ਹਾਂ।
ਹਾਂਜੀ, ਫੋਨ ਤੇ ਕਰੂੰਗਾ ਜੀ। ਹਾਂਜੀ ਹਾਂਜੀ, ਖੜਾ ਰਵੇ। ਹਾਂਜੀ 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 ਹਾਂਜੀ। ਹੋਰ ਹੁਣ ਵੀਰ ਜੀ ਗੱਲ ਇਹ ਆ ਵੀ ਹੁਣ ਵਹਿੜੇ ਖੜੀ ਆ, ਅੱਜ ਮੁੱਲ ਕਰਦੀ ਆ ਕੋਈ, ਅੱਜ ਤੋਂ ਦਸਾਂ ਦਿਨਾਂ ਨੂੰ ਆ ਕੇ ਉਹ ਮੁੱਲ ਕਰੇ ਤੇ ਫਿਰ ਤਾਂ ਨਹੀਂ ਨਾ ਗੱਲ ਹੈਗੀ।
ਹੂੰ ਫਰਕ ਪੈਂਦਾ ਜੀ।
ਇਸੇ ਕਰਕੇ ਨੇ ਵੀ ਮੇਰਾ ਵੀਰ ਇਹ ਪੰਦਰਾਂ ਦਿਨ ਦੀ ਕੱਚੀ ਆ, ਤਿਆਰ ਨਹੀਂ ਕਿ ਫੋਨ ਤੇ ਜ਼ਰੂਰ, ਜੇ ਕੋਈ ਭੈਣ ਭਰਾ ਫੋਨ ਤੇ ਜ਼ਰੂਰ ਦੱਸੂਗਾ ਜੀ।
ਹਾਂ,
ਜੇ ਕਿਸੇ ਦੀ ਸਮਝ ਆਉਂਦੀ ਹੋਈ ਤਾਂ ਲੈ ਜਾਊਗਾ, ਤਿਆਰ ਹੋਈ ਖੜਨੀ, ਤਿਆਰ ਹੋਈ ਰਹੀ।
ਫੋਨ ਤੇ। ਹੂੰ ਬਿਲਕੁਲ।
ਹਾਂਜੀ
ਲਓ ਵੀ ਦੋਸਤੋ ਕਰ ਲਿਓ ਨੋਟ, ਠੀਕ ਹੈ ਜੀ। ਬਾਕੀ ਵੀਰ ਨੇ ਸਾਰੇ ਜਿਹੜੇ ਆ ਫੋਨ ਤੇ ਆਪਣਾ ਸਾਹਮਣੇ ਮੁੱਲ ਤੁਹਾਡੇ ਰੱਖਤੇ ਆ। ਇਹ ਤਾਂ ਖਾਸ ਤੌਰ ਤੇ ਕਿਉਂਕਿ ਦਿਨ ਹਜੇ ਕਾਫੀ ਜ਼ਿਆਦਾ ਲੈ ਕੇ ਜਾਂਦੀ ਆ, ਸੋ ਜਿਹੜਾ ਵੀਰ ਚਾਹਵਾਨ ਹੋਇਆ ਖਾਸ ਤੌਰ ਤੇ ਅੱਜ ਦੇ ਸਮੇਂ ਲੈ ਕੇ ਜਾਣੀ ਹੈ ਤੁਸੀਂ ਵੈੜ, ਤੁਸੀਂ ਖਾਸ ਤੌਰ ਤੇ ਜਿਹੜਾ ਫੋਨ ਤੇ ਸੰਪਰਕ ਵੀਰ ਦੇ ਨਾਲ ਕਰ ਲਿਓ, ਠੀਕ ਹੈ ਜੀ। ਸੋ ਤੁਹਾਨੂੰ ਜਿਹੜਾ ਮੁੱਲ ਹੈਗਾ ਉਹ ਦੱਸ ਦੇਊਗਾ ਵੀ ਕੀ ਇਹਦਾ ਜਿਹੜਾ ਆਪਣਾ ਲੈ ਦੇ ਹੈਗਾ। ਤੇ ਬਾਕੀ ਬਾਈ ਭਿੰਦੇ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸਿਓ ਜੀ।
ਵੀਰ ਜੀ, ਮੇਰਾ ਨੰਬਰ ਹੈ ਪਚਾਨਵੇਂ ਨੌ ਤੇਈ ਪਝੱਤਰ ਪੰਜ ਬਾਰਾਂ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸੀ ਵੀਰ ਭਿੰਦਾ, ਪਿੰਡ ਪੂਨੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਐਨੀਮਲ ਜਿਹੜੇ ਆ ਦੋਸਤੋ ਖਾਸ ਤੌਰ ਤੇ ਵਹਿੜਾਂ ਦੇ ਵਿੱਚ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਕਿਸੇ ਵੀ ਐਨੀਮਲ ਦੀ ਤੁਸੀਂ ਜੇਕਰ ਚਵਾਈ ਦੇਖਣੀ ਆ, ਲਾਈਵ ਚਵਾਈ ਦੇਖਣੀ ਆ, WhatsApp ਤੇ ਤੁਸੀਂ ਕਾਲ ਕਰ ਸਕਦੇ ਹੋ, ਫੋਨ ਕਾਲ ਕਰ ਸਕਦੇ ਜੇ। ਇੱਕ ਟਾਈਮ ਦੋ ਟਾਈਮ ਆਪਦਾ ਬਿਲਕੁਲ ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਸਕਦੇ ਜੀ।
ਠੀਕ ਆ ਬਾਈ ਭਿੰਦੇ?
ਠੀਕ ਹੈ ਵੀਰ ਜੀ।
ਠੀਕ ਆ ਦੋਸਤੋ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।